ਫਗਵਾੜਾ ਦੀ ਫਰੈਂਡਸ ਕਲੋਨੀ ਦੇ ਰਹਿਣ ਵਾਲੇ ਇੱਕ ਵਿਅਕਤੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੁਝ ਵਿਅਕਤੀਆਂ ਉੱਪਰ ਰਾਤ ਸਮੇਂ ਤੇਜ਼ਧਾਰ ਹਥਿਆਰਾਂ ਨਾਲ ਘਰ ਤੇ ਹਮਲਾ ਕਰਕੇ ਗੇਟ ਦੀ ਭੰਨਤੋੜ ਕਰਨ ਤੋਂ ਬਾਅਦ ਅੱਗ ਲਗਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਰਵਿੰਦਰ ਸਿੰਘ ਸੋਢੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਰਾਤ ਕਰੀਬ 10:30 ਵਜੇ ਆਪਣੇ ਘਰ ਵਿੱਚ ਸੁੱਤੇ ਪਏ ਸਨ ਤਾਂ ਮੋਟਰਸਾਈਕਲ ਤੇ ਆਏ ਇੱਕ ਦਰਜਨ ਦੇ ਕਰੀਬ ਵਿਅਕਤੀਆਂ ਨੇ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਘਰ ਦੇ ਗੇਟ ਤੇ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਨਾਲ ਹਮਲਾ ਕਰਦਿਆਂ ਭੰਨਤੋੜ ਕੀਤੀ ਅਤੇ ਬਾਅਦ ਵਿੱਚ ਪੈਟਰੋਲ ਪਾ ਕੇ ਉਹਨਾਂ ਦੇ ਗੇਟ ਨੂੰ ਅੱਗ ਲਗਾ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਹ ਉਹਨਾਂ ਦੇ ਘਰ ਤੇ ਨਹੀਂ ਬਲਕਿ ਉਹਨਾਂ ਤੇ ਇਹ ਜਾਨਲੇਵਾ ਹਮਲਾ ਹੈ, ਜਿਸ ਬਾਰੇ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਮੁੜ ਤੋਂ ਅਜਿਹੀ ਵਾਰਦਾਤ ਨਾ ਹੋ ਸਕੇ। ਉਹਨਾਂ ਦੱਸਿਆ ਕਿ ਇਸ ਹਮਲੇ ਤੋਂ ਬਾਅਦ ਉਸ ਦਾ ਪੂਰਾ ਪਰਿਵਾਰ ਦਹਿਸ਼ਤ ਵਿੱਚ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂ, ਮਾਮਲਾ ਕੀ ਹੈ ਸਾਰਾ ਜਿਹੜਾ?
ਦੇ ਕੋਲੇ ਮਾਮਲਾ ਭਾਜੀ ਸਾਨੂੰ ਖੁਦ ਨਹੀਂ ਪਤਾ ਲੱਗਾ। ਅਸੀਂ ਭਾਜੀ, ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਜੋਬ ਕਰਦਾ ਆ ਤੇ ਉੱਥੇ ਭਾਜੀ ਮੈਂ ਇਹਦਾ ਸਮਾਂ ਸ਼ਾਮ ਨੂੰ ਆਉਂਦੇ ਆ, ਬਸ ਖਾਣਾ ਖੁਣਾ ਖਾ ਕੇ ਬਸ ਆਪੇ ਥੋੜ੍ਹਾ ਜਿਹਾ ਸੌਦਾ ਸੌਦਾ ਲਿਆ ਕੇ ਆਪੇ ਪੈ ਜਾਈਦਾ ਹਨਾ। ਤੇ ਰਾਤ ਦੇ ਭਾਜੀ 10, 10:30 ਵਜੇ ਤੋਂ ਲੈ ਕੇ 11 ਵਜੇ ਤੱਕ 10-12 ਜਾਣੇ ਆਏ ਆ। ਉਹ ਮੁੰਡੇ ਨੇ ਉੱਪਰੋਂ ਦੇਖਿਆ ਸਾਡੇ ਨੇ ਤੇ ਉਹ ਕਹਿੰਦਾ ਕਿ ਭਾਜੀ 10-12 ਜਾਣੇ ਇੱਥੇ ਪਹਿਲਾਂ ਤਾਂ ਗੇਟ 'ਤੇ ਤਲਵਾਰਾਂ ਮਾਰੀਆਂ, ਇੱਟਾਂ ਮਾਰੀਆਂ, ਫੇਰ ਬਾਅਦ 'ਚ ਪੈਟਰੋਲ ਲੈ ਕੇ ਆਏ ਸਪੈਸ਼ਲ ਤੇ ਗੇਟ 'ਤੇ ਪਾ ਗਿਆ। ਦੇਖੋ ਤਲਵਾਰਾਂ ਵੱਜੀਆਂ ਆ ਤੇ ਗੇਟ 'ਤੇ ਪੈਟਰੋਲ ਪਾ ਕੇ ਮਰੇ ਅੱਗ ਲਾਤੀ ਇਹਨਾਂ ਨੇ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਆਪਣੀ?
ਇਹ ਪੁਰਾਣੀ ਰੰਜਿਸ਼ ਕੋਈ ਸੀ ਭਾਈ, ਸਾਡੇ ਕੋਈ ਦੁਸ਼ਮਣੀ ਹੈ ਨਹੀਂ ਕਿਸੇ ਦੇ ਨਾਲ। ਇਹ ਪਕੜੇ ਜਾਣ ਤਾਂ ਕਿ ਬਾਕੀ ਲੋਕਾਂ ਦੀ ਵੀ ਸੇਫਟੀ ਹੋ ਸਕੇ।
ਅਤੇ ਜਿਹੜੇ ਬੰਦਿਆਂ ਨੇ ਉੱਪਰ ਇਹ ਮਤਲਬ ਕਿ ਕੀਤਾ ਵਾ, ਕਿੰਨੇ ਬੰਦੇ ਆਏ, ਕਾਹਤੇ ਆਏ ਆ?
ਇਹ ਮੋਟਰਸਾਈਕਲ ਇਹਨਾਂ ਨੇ ਕਹਿੰਦੇ ਆ, ਮੁੰਡੇ ਦੱਸਦਾ ਕਹਿੰਦੇ ਮੋਟਰਸਾਈਕਲ ਉਹਨਾਂ ਨੇ ਉੱਥੇ ਲਾਇਆ ਜੀ। ਅਸੀਂ ਸੋ ਗਏ ਸੀਗੇ।
ਹਾਂ,
ਮੈਂ ਸੋਚਿਆ ਕਿ ਸ਼ਾਇਦ ਬਾਹਰ ਕੋਈ ਖੜਾਕਾ ਵੈਸਾ ਹੀ ਹੁੰਦਾ ਪਿਆ, ਇਹ ਨਹੀਂ ਪਤਾ ਕਿ ਇੱਥੇ ਸਾਡੇ ਗੇਟ ਤੇ ਇੱਟਾਂ ਮਾਰੀ ਜਾਂਦੇ ਆ, ਇਹ ਤਲਵਾਰਾਂ ਮਾਰੀ ਜਾਂਦੇ, ਸ਼ੀਟ ਪਾੜ ਦਿੱਤੇ ਤਲਵਾਰਾਂ ਮਾਰ ਕੇ ਜੀ। ਇਹ ਤਾਂ ਜਾਨਲੇਵਾ ਹਮਲਾ ਇੱਕ ਤਰ੍ਹਾਂ ਦਾ ਹੋਇਆ ਜੀ, ਅਟੈਂਪਟ ਟੂ ਮਰਡਰ।
ਕੋਈ ਕੈਮਰੇ ਕੋਈ ਕੈਮਰੇ ਕੂਮਰੇ ਵਿੱਚ ਆਇਆ ਹੋਣਾ?
ਕੈਮਰਾ ਇਸ ਨਾਲ ਦੇ ਸਾਡੇ ਪੜੋਸੀਆਂ ਦਾ ਕੈਮਰਾ ਹੈਗਾ ਹੈ, ਇਹਨਾਂ ਨੂੰ ਮੈਂ ਸਵੇਰੇ ਕਿਹਾ ਸੀਗਾ, ਕਹਿੰਦਾ ਕੋਈ ਨਹੀਂ ਮੈਂ ਵੀਡੀਓ ਦੇਖ ਲੈਂਦਾ ਤੇ ਫਿਰ ਤੁਹਾਨੂੰ ਮੈਂ ਦੱਸਦਾ।
ਕਿੰਨੇ ਵਿਅਕਤੀ ਆਏ ਸੀਗੇ?
ਇਹ 10 ਤੋਂ 12 ਜਾਣੇ ਸੀਗੇ ਜੀ, ਕਹਿੰਦੇ ਮਫਰਲ ਬੰਨੇ ਸੀਗੇ, ਇਕੱਲੇ ਮਫਰਲ ਹੀ ਬੰਨੇ ਸੀਗੇ ਮੂੰਹ।
ਅਤੇ ਕਿਹੜੀ ਚੀਜ਼ ਨਾਲ ਹਮਲਾ ਕੀਤਾ?
ਆਹ ਦੇਖੋ ਜੀ, ਤਲਵਾਰਾਂ ਹੀ ਵੱਜੀਆਂ ਲੱਗਦੀਆਂ, ਸ਼ੀਟ ਇੰਨੀ ਛੇਤੀ ਟੁੱਟ ਤਾਂ ਨਹੀਂ ਸਕਦੀ ਹੈਗੀ ਇਹ।
ਹਾਂਜੀ।
ਇਹ ਮਤਲਬ ਇਹ ਦਾਤ ਦੂਤ ਤਲਵਾਰਾਂ ਤਲੂਰਾਂ ਹੀ ਮਾਰੀਆਂ ਇਹਨਾਂ ਨੇ।
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ ਹਾਂਜੀ ਹਾਂਜੀ, ਪੁਲਿਸ ਰਾਤੀ ਆਈ ਸੀਗੀ ਤੇ ਉਹਨਾਂ ਨੇ ਸਾਰਾ ਹੀ ਉਹ ਨੋਟ ਕਰਕੇ ਲੈ ਗਈ ਆ ਤੇ ਫਿਰ ਹੁਣ MCB ਨਾਲ ਲੈ ਕੇ ਫਿਰ ਉਹਨਾਂ ਨੇ ਅਸੀਂ ਜਾਂਦੇ ਫਿਰ ਦੁਬਾਰਾ ਥਾਣੇ।
ਪੁਲਿਸ ਨੂੰ ਦੱਸਿਆ ਹੈ? ਹਾਂਜੀ ਹਾਂਜੀ। ਕੌਣ MC ਹੈ ਇੱਥੇ ਆਪਣਾ?
ਇਹ ਕਟਾਰੀਆ ਹੈ ਜੀ।
ਅਤੇ ਇੰਨੀ ਦੇਰ ਹੋ ਗਈ ਇੱਥੇ, ਮਤਲਬ ਕਿ ਵਾਰਦਾਤਾਂ ਇੰਨੀਆਂ ਹੁੰਦੀਆਂ ਵਾ ਸ਼ਹਿਰ ਦੇ ਵਿੱਚ, ਕੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਕੋਲ?
ਹਾਂਜੀ ਹਾਂਜੀ ਭਾਜੀ, ਇਹ ਇੱਕ ਜਾਣਾ, ਇੱਕ ਦੋ ਜਾਣੇ ਵੀ ਪਕੜੇ ਜਾਣ ਨਾ ਤਾਂ ਬਾਕੀ ਸਾਰਾ ਗਰੋਹ ਹੀ ਇਹਨਾਂ ਦਾ ਪਕੜ ਹੋ ਸਕਦਾ।
ਹਾਂਜੀ।
ਇਹਨਾਂ ਸਾਰਾ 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 ਦਾ ਸਾਰਾ ਗਰੋਹ ਪਕੜ ਹੋ ਸਕਦਾ। ਇੱਕ ਵਾਰੀ ਬਸ ਇਹਨਾਂ ਦੇ ਕਿ ਬਸ ਮਤਲਬ ਫੜ ਹੋ ਜਾਣਾ ਇੱਕ ਦੋ ਜਾਣੇ।
ਜੀ 10-12 ਮੁੰਡੇ ਆਏ ਆ। 10-12 ਮੁੰਡਿਆਂ ਨੇ ਪਹਿਲੇ ਤਾਂ ਕੀ ਕਹਿੰਦੇ ਆ ਕਿਰਪਾਨਾਂ ਮਾਰੀਆਂ, ਫਿਰ ਇੱਟਾਂ ਮਾਰੀਆਂ ਤੇ ਫਿਰ ਉਸ ਤੋਂ ਬਾਅਦ ਅੱਗ ਲਾ ਕੇ ਭੱਜ ਗਏ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂ, ਆਏ ਹੈ ਕੈਮਰਿਆਂ ਦੇ ਵਿੱਚ, ਕੀ ਕਹਿੰਦੇ ਹਲੇ ਰਿਕਾਰਡਿੰਗ ਦੇਖਣੀ ਹੈ ਤੇ ਉਹ ਦੇਖਦੇ ਪਏ ਆ, ਦੱਸਦੇ ਆ ਤੁਹਾਨੂੰ।
ਕਾਹਦੇ ਉੱਪਰ ਆਏ ਸੀਗੇ?
ਮੋਟਰਸਾਈਕਲਾਂ ਤੇ ਆਏ ਸੀਗੇ।
ਤੇ ਸ਼ਹਿਰ ਦੇ ਵਿੱਚ ਵਾਰਦਾਤਾਂ ਇੰਨੀਆਂ ਹੋ ਰਹੀਆਂ ਵਾ।
ਹਾਂ ਜੀ, ਵਾਰਦਾਤਾਂ ਬਹੁਤ ਹੋ ਰਹੀਆਂ, ਗੋਲੀਬਾਰੀ ਚੱਲ ਰਹੀ ਹੈ। ਹੁਣ ਪਤਾ ਨਹੀਂ, ਸੇਫਟੀ ਸਰਕਾਰ ਨੂੰ ਸਾਡੀ ਕਰਨੀ ਚਾਹੀਦੀ ਹੈ, ਪੁਲਿਸ ਵਾਲਿਆਂ ਨੂੰ ਵੀ ਚਾਹੀਦੀ ਹੈ ਕਿ ਲੋਕਾਂ ਦੀ ਸੇਫਟੀ ਵਧਾਏ।
ਕੋਈ ਆਪਣੀ ਪੁਰਾਣੀ ਰੰਜਿਸ਼ ਹੈ ਜਿਹੜੀ ਆ ਗੇਟ?
ਬਸ ਦੋ ਕੁੜੀਆਂ ਨਾਲ ਕੀ ਕਹਿੰਦੇ ਆ, ਹੋਈ ਸੀ ਲੜਾਈ ਤੇ ਉਹ ਕੁੜੀਆਂ ਨਾਲ ਉਹ ਬਹੁਤ ਜ਼ਿਆਦਾ ਕੀ ਕਹਿੰਦੇ ਬਦਤਮੀਜ਼ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਉੱਪਰ ਵੀ ਕੁੜੀਆਂ ਨੇ ਹੱਥ ਹੁੱਥ ਚੱਕਿਆ ਤੇ ਫਿਰ ਕੀ ਕਹਿੰਦੇ ਆ, ਬਹੁਤ ਜ਼ਿਆਦਾ ਲੜਾਈ ਹੋ ਗਈ ਸੀ।
ਕਦੋਂ ਲੜਾਈ ਹੋਈ ਸੀ ਇਹ?
ਇਹ ਹੋ ਗਏ 10-12 ਦਿਨ, 15 ਕੁ ਦਿਨ ਹੋਣ ਵਾਲੇ ਆ। ਤੇ ਉਦੋਂ ਤਾਂ ਉਹਨਾਂ ਨੇ ਕਰਾਇਆ ਨਹੀਂ ਮੈਨੂੰ।
ਤੇ ਕੋਈ ਪਹਿਚਾਣ ਦੇ ਵਿੱਚ ਬੰਦੇ ਹੈਗੇ ਜਿਹੜੇ?
ਨਹੀਂ, ਪਹਿਚਾਣ ਦੇ ਵਿੱਚ ਮਫਰਲ ਬੰਨੇ ਹੋਏ ਸੀ। ਹੁਣ ਵੀਡੀਓ ਰਿਕਾਰਡਿੰਗ ਦੇਖਦੇ ਆ, ਉਹਦੇ ਵਿੱਚ ਆਣਗੇ ਤਾਂ ਉਹਨਾਂ ਦੇ ਮੋਟਰਸਾਈਕਲਾਂ ਦੇ ਨੰਬਰ ਹੀ ਆ ਜਾਣ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸੇਫਟੀ ਕੀਤੀ ਜਾਵੇ ਸਾਰੀ, ਸਾਨੂੰ ਕੀ ਕਹਿੰਦੇ ਇਨਸਾਫ ਮਿਲੇ ਕਿ ਉਹ ਮੁੰਡੇ ਪਕੜੇ ਜਾਣ।